ਰੈਵੋਲੂਸ਼ਨ ਦੀ, ਜਿਹਨੂੰ ਆਪਾਂ ਇਨਕਲਾਬ ਕਹਿੰਦੇ ਆ। ਇਸ ਕਰਕੇ ਇਸ ਬਾਰੇ ਇੱਕ ਨਾਅਰਾ ਤਾਂ ਲਾਉਣਾ ਹੈ। ਇਨਕਲਾਬ, ਇਨਕਲਾਬ! ਸਾਮਰਾਜਵਾਦ, ਸਾਮਰਾਜਵਾਦ! ਜਿਹੜੀ ਮੈਂ ਗੱਲ ਕਰਨੀ ਹੈ, ਸਿਰਫ ਗੱਲਾਂ ਕਰਨੀਆਂ ਨੇ, ਭਾਸ਼ਣ ਨਹੀਂ ਦੇਣਾ ਮੈਂ। ਆਪਾਂ ਸਾਰਿਆਂ ਨੇ ਇਹਨਾਂ ਫੋਟੋਆਂ ਅੱਗੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਕੀ ਆਪਾਂ ਫੋਟੋਆਂ ਨੂੰ ਫੁੱਲ ਭੇਟ ਕਰ ਕਰਕੇ ਸ਼ਰਧਾ ਦਾ ਪ੍ਰਗਟਾਵਾ ਕਰਨੇ ਆ? ਨਹੀਂ। ਇੱਥੇ ਆਪਾਂ ਇਹਨਾਂ ਫੋਟੋਆਂ ਨੂੰ ਫੁੱਲ ਨਹੀਂ ਭੇਟ ਕੀਤੇ, ਆਪਾਂ ਨੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਵਿਚਾਰਾਂ ਨੂੰ ਫੁੱਲ ਭੇਟ ਕੀਤੇ ਨੇ। ਸਰੀਰ ਮਰ ਸਕਦਾ ਹੈ, ਕਿਸੇ ਵੀ ਤਰੀਕੇ ਨਾਲ ਮਰ ਸਕਦਾ ਹੈ, ਉਮਰ ਨਾਲ ਜਾਂ ਕਿਸੇ ਦਾ ਐਕਸੀਡੈਂਟ ਹੋ ਜਾਵੇ ਜਾਂ ਕਿਸੇ ਨੂੰ ਫਾਂਸੀ ਲਾ ਦਿੱਤੀ ਜਾਵੇ, ਸਰੀਰ ਖਤਮ ਹੋ ਜਾਂਦਾ ਹੈ, ਲੇਕਿਨ ਉਸ ਦੇ ਵਿਚਾਰ ਖਤਮ ਨਹੀਂ ਹੁੰਦੇ। ਬਾਬੇ ਨਾਨਕ ਦੇ ਵਿਚਾਰ ਅੱਜ ਵੀ ਮੰਨਦੇ ਹੋ ਕਿ ਨਹੀਂ ਮੰਨਦੇ? ਨਾਅਰਾ ਲਾ ਕੇ ਦੱਸੋ ਕਿ ਵਿਚਾਰ ਕੀ ਸੀ ਉਹਦੇ। ਜਿਹੜੀ ਗੱਲ ਅਜੇ ਤੱਕ ਨਹੀਂ ਕੀਤੀ ਗਈ, ਮੈਂ ਉਹ ਗੱਲ ਕਰਨ ਜਾ ਰਿਹਾ। ਜੋ ਵਿਚਾਰ ਬਾਬਾ ਨਾਨਕ ਸਾਰੇ ਸੰਸਾਰ ਨੂੰ ਦੇ ਗਿਆ, ਉਹੀ ਵਿਚਾਰ ਇਹਨਾਂ ਰੈਵੋਲੂਸ਼ਨਰੀ ਲੀਡਰ ਦੇ ਸੀਗੇ। ਕੀ ਸੀ ਵਿਚਾਰ ਬਾਬੇ ਨਾਨਕ ਦਾ? ਕਿਰਤ ਕਰੋ। ਕਰਦੇ ਹੋ ਕਿਰਤ ਕਿ ਨਹੀਂ ਸਾਰੇ? ਵੰਡ ਛਕੋ, ਇਹੀ ਆਖਿਆ ਸੀਗਾ। ਜ਼ੁਲਮ ਕਰੋ ਨਾ, ਜ਼ੁਲਮ ਸਹੋ ਨਾ, ਜ਼ੁਲਮ ਵੇਖੋ ਨਾ, ਉਹਦੇ ਖਿਲਾਫ ਡਟ ਜਾਓ। ਕਿਹਾ ਸੀ, ਨਹੀਂ ਕਿਹਾ ਸੀ ਇਹ? ਤੇ ਭਗਤ ਸਿੰਘ ਨੇ ਕੀ ਕਿਹਾ ਸੀਗਾ? ਇਹੀ ਕੁਝ ਤਾਂ ਉਸ ਨੇ ਕਿਹਾ ਸੀਗਾ। ਸੋ ਜੇ ਮਤਲਬ ਇਸ ਤੇ ਵਿਚਾਰ ਅੱਜ ਕੀਤੀ ਆਪਾਂ ਨੇ ਕਿ ਅਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਤਾਂ ਭਗਤ ਸਿੰਘ ਦੇ, ਰਾਜਗੁਰੂ ਦੇ, ਸੁਖਦੇਵ ਦੇ ਵਿਚਾਰਾਂ ਨੂੰ ਫੁੱਲ ਭੇਟ ਕੀਤੇ ਨੇ ਕਿ ਉਹਨਾਂ ਦੇ ਵਿਚਾਰ ਸਮਾਜ ਵਾਸਤੇ, ਮਨੁੱਖਤਾ ਵਾਸਤੇ ਚੰਗੇ ਸੀਗੇ, ਮਨੁੱਖਤਾ ਨੂੰ ਬਚਾਉਣ ਵਾਲੇ ਸੀਗੇ, ਮਨੁੱਖਤਾ ਨੂੰ ਗੁਲਾਮੀ ਤੋਂ ਬਚਾਉਣ ਵਾਲੇ ਸੀਗੇ। ਆਪਣਾ ਦੇਸ਼ ਗੁਲਾਮ ਰਿਹਾ ਬਹੁਤ ਦੇਰ। ਭਗਤ ਸਿੰਘ ਨੇ ਉਸ ਗੁਲਾਮੀ ਨੂੰ ਹਟਾਉਣ ਵਾਸਤੇ ਬਹੁਤ ਐਕਟਿਵ ਰੋਲ ਇਹ ਕੀਤਾ ਸੀਗਾ ਕਿ ਭਾਰਤ ਤੋਂ ਗੁਲਾਮੀ ਆ ਜਿਹੜੀ ਮਨੁੱਖ ਤੋਂ ਮਨੁੱਖ ਨੇ ਗੁਲਾਮ ਕੀਤੇ ਹੋਏ ਨੇ, ਉਹਨਾਂ ਨੂੰ ਹਟਾਉਣ ਵਾਸਤੇ ਭਗਤ ਸਿੰਘ ਨੇ ਇੱਕ ਸੋਚ ਦਿੱਤੀ ਸੀਗੀ ਔਰ ਉਸ ਤੇ ਜਦੋਂ ਸਾਰਾ ਹਿੰਦੁਸਤਾਨ ਇਕੱਠਾ ਹੋ ਗਿਆ ਸੀਗਾ ਤਾਂ ਗੁਲਾਮੀ ਆਪਣੀ ਖਤਮ ਹੋ ਗਈ ਸੀ। ਲੇਕਿਨ ਕੀ ਤੁਸੀਂ ਅੱਜ ਮਹਿਸੂਸ ਕਰਦੇ ਹੋ ਕਿ ਅੱਜ ਆਪਾਂ ਆਜ਼ਾਦ ਹਾਂ? ਇੱਕ ਗੁਲਾਮੀ ਹਟ ਗਈ, ਮਿਲ ਗਈ ਆਜ਼ਾਦੀ ਆਪਾਂ ਨੂੰ, ਲੇਕਿਨ ਅੱਜ ਫੇਰ ਗੁਲਾਮੀ ਵੱਲ ਨੂੰ ਭਾਰਤ ਨੂੰ ਹੀ ਨਹੀਂ ਦੁਨੀਆ ਨੂੰ ਧੱਕਿਆ ਜਾ ਰਿਹਾ ਹੈ। ਇਸ ਤੋਂ ਅਗਲੀ ਗੱਲ ਜਿਹੜੀ ਮੈਂ ਆਖਾਂਗਾ ਬੜੀ ਅਹਿਮ ਹੈ, ਉਹ ਕਿਰਤ ਕੌਣ ਕਰਦਾ ਹੈ? ਕਿਸਾਨ, ਮਜ਼ਦੂਰ, ਮਾਵਾਂ, ਭੈਣਾਂ ਕਿਰਤ ਕਰਦੀਆਂ ਨੇ, ਕਮਾਈ ਕਰਦੀਆਂ ਨੇ, ਮਿਹਨਤ ਕਰਦੀਆਂ ਨੇ, ਤੇ ਲੈ ਕੌਣ ਜਾਂਦਾ ਹੈ? ਕਾਰਪੋਰੇਟ। ਮਿਹਨਤ ਅਸੀਂ ਕਰੀਏ, ਮਿਹਨਤ ਤੁਸੀਂ ਕਰੋ ਔਰ ਲੁੱਟ ਕੇ ਕਾਰਪੋਰੇਟ ਲੈ ਜਾਏ। ਸਿਰਫ ਆਪਾਂ ਇਹ ਕਹਿੰਦੇ ਹਾਂ ਕਿ ਕਾਰਪੋਰੇਟ ਮੁਰਦਾਬਾਦ, ਉਹ ਮੁਰਦਾਬਾਦ ਨਾਲ ਖਤਮ ਨਹੀਂ ਹੋ ਸਕਦਾ। ਉਹਨੂੰ ਅਸਲ ਦੇ ਵਿੱਚ ਮੁਰਦਾ ਬਣਾਉਣਾ ਪੈਣਾ ਹੈ, ਆਪਣੇ ਵਿਚਾਰਾਂ ਨਾਲ, ਆਪਣੀ ਸੋਚ ਨਾਲ, ਆਪਣੀ ਕਿਰਤ ਨਾਲ ਉਸ ਨੂੰ ਦੱਸਣਾ ਪੈਣਾ ਹੈ ਕਿ ਕਿਰਤੀ ਹੈ ਜਿਹੜਾ ਉਹ ਬਾਬੇ ਨਾਨਕ ਨੇ ਵੀ ਸਭ ਤੋਂ ਵੱਡਾ ਕਿਹਾ ਸੀ ਕਿਰਤੀ ਨੂੰ। ਇੱਕ ਗੱਲ ਹੋਰ, ਜੇ ਤਾਂ ਤੁਸੀਂ ਅੱਜ ਇੱਥੇ ਆਏ ਹੋ, ਅਸਲ ਦੇ ਵਿੱਚ ਮਨੋਂ ਆਏ ਹੋ, ਅਸਲ ਦੇ ਵਿੱਚ ਬਾਬੇ ਨਾਨਕ ਦੀ ਸੋਚ ਨਾਲ, ਭਗਤ ਸਿੰਘ ਦੀ ਸੋਚ ਨਾਲ ਜੁੜਨ ਆਏ ਹੋ, ਤਾਂ ਤੁਸੀਂ ਅੱਜ ਤੋਂ ਬਾਅਦ ਸਾਰੇ ਭਗਤ ਸਿੰਘ ਹੋ, ਭਗਤ ਸਿੰਘ ਦੇ ਵਾਰਸ ਹੋ ਅੱਜ ਤੋਂ ਬਾਅਦ ਤੁਸੀਂ, ਔਰ ਇਸ ਸੋਚ ਤੇ ਪਹਿਰਾ ਦੇਣਾ ਚਾਹੀਦਾ ਹੈ। ਭਗਤ ਸਿੰਘ ਨੇ ਕੁਛ ਗੱਲਾਂ ਆਖੀਆਂ ਸੀਗੀਆਂ ਜੋ ਮਤਲਬ ਆਮ ਤੌਰ ਤੇ ਕਹੀਆਂ ਨਹੀਂ ਜਾਂਦੀਆਂ ਇੱਥੇ।
ਭਗਤ ਸਿੰਘ ਨੇ ਇਹ ਗੱਲ ਕਹੀ ਸੀਗੀ ਕਿ ਹਰ ਵਿਅਕਤੀ ਹੈ ਜਿਹੜਾ, ਹਰ ਜੀਵਨ ਹੈ ਜਿਹੜਾ, ਆਪਣੇ ਦਮ ਤੇ ਜੀਵਾ ਜਾਂਦਾ ਹੈ, ਦੂਜਿਆਂ ਦੇ ਕੰਧਿਆਂ ਤੇ ਤਾਂ ਜਨਾਜ਼ਾ ਨਿਕਲਦਾ ਹੈ। ਸੋ ਹਰ ਬੰਦੇ ਕੋਲ ਅੱਜ ਖੁਦ ਅੱਗੇ ਆ ਕੇ ਸੰਘਰਸ਼ ਕਰਨ ਦਾ ਦਮ ਹੋਣਾ ਚਾਹੀਦਾ ਹੈ। ਆਪਣੇ ਆਪ ਆਓ ਤੁਸੀਂ, ਤੁਹਾਡੀ ਅੰਦਰਲੀ ਸੋਚ ਕਹੇ ਵੀ ਹਾਂ, ਕਰਨਾ ਮੈਂ ਇਹ ਕੰਮ। ਇਸ ਤੋਂ ਅਗਲੀ ਗੱਲ, ਤਿਆਗ। ਭਗਤ ਸਿੰਘ ਨੇ ਸਭ ਕੁਝ ਤਿਆਗ ਦਿੱਤਾ ਸੀ। ਉਹਨੇ ਆਖਿਆ ਸੀਗਾ ਕਿ ਮੇਰੀ ਰਾਖ ਦੇ ਹਰ ਕਣ ਵਿੱਚੋਂ ਗਰਮੀ ਆਏਗੀ ਔਰ ਉਹ ਗਰਮੀ ਨਾਲ ਸੰਸਾਰ ਹੈ ਜਿਹੜਾ ਮੇਰੀ ਸੋਚ ਨੂੰ ਅਪਣਾਏਗਾ। ਤੁਸੀਂ ਵੇਖਿਆ ਹੋਊਗਾ, ਨੌਜਵਾਨ ਅੱਜ ਵੀ ਭਗਤ ਸਿੰਘ ਦਾ ਜਦੋਂ ਨਾਂ ਆਉਂਦਾ ਏ, ਉਹਨਾਂ ਦੇ ਡੌਲੇ ਨੇ ਜਿਹੜੇ ਫੜਫੜਾਉਣ ਲੱਗ ਜਾਂਦੇ ਨੇ। ਉਹਨਾਂ ਦੀ ਸੋਚ ਅੱਜ ਵੀ ਇਹੋ ਜਿਹੀ ਤਾਕਤ ਰੱਖਦੀ ਹੈ। ਸੋ ਜੇ ਤਾਂ ਆਪਾਂ ਉਸ ਸੋਚ ਨਾਲ ਆਏ ਹਾਂ ਇੱਥੇ, ਫਿਰ ਤਾਂ ਮੇਰਾ ਖਿਆਲ ਅੱਜ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਜਿਹੜੀ ਕੀਤੀ ਹੈ ਤੁਸੀਂ, ਉਹ ਕਾਰਗਰ ਹੈ। ਤੇ ਜੇ ਸਿਰਫ ਆਹ ਹੈ ਵੀ ਦੋ ਫੁੱਲ ਉਠਾਏ, ਫੋਟੋ ਤੇ ਸੁੱਟ ਦੇ ਤੇ ਸ਼ਰਧਾਂਜਲੀ ਹੋ ਗਈ, ਇਹਨੂੰ ਸ਼ਰਧਾਂਜਲੀ ਨਹੀਂ ਕਹਿੰਦੇ ਹੈਗੇ। ਇੱਕ ਗੱਲ ਹੋਰ ਜਿਹੜੀ ਮੈਂ ਤੁਹਾਨੂੰ ਐਜੂਕੇਸ਼ਨ ਦੇ ਤੌਰ ਤੇ ਕਹਿਣੀ ਹੈ। ਭਗਤ ਸਿੰਘ ਆਖਦਾ ਸੀਗਾ, ਬੰਬਾਂ ਨਾਲ, ਪਿਸਤੌਲਾਂ ਨਾਲ ਕ੍ਰਾਂਤੀ ਨਹੀਂ ਆਉਂਦੀ ਕਦੇ, ਇਨਕਲਾਬ ਨਹੀਂ ਆਉਂਦਾ ਕਦੇ। ਇਨਕਲਾਬ ਕਦੋਂ ਆਉਂਦਾ ਹੈ? ਜਦੋਂ ਵਿਚਾਰਾਂ, ਤਲਵਾਰਾਂ ਦੇ ਉੱਤੇ ਵਿਚਾਰ ਹਾਵੀ ਹੋ ਜਾਂਦੇ ਨੇ, ਵਿਚਾਰਾਂ ਦੀ ਸ਼ਾਨ ਚੜ੍ਹਦੀ ਉਹਦੇ ਉੱਤੇ, ਤਾਂ ਇਨਕਲਾਬ ਆਉਂਦਾ ਹੈ। ਸੋ ਤੁਸੀਂ ਜੇ ਅਸਲ ਦੇ ਵਿੱਚ ਇਸ ਇਨਕਲਾਬ ਦੇ ਸਾਂਝੀਦਾਰ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਨਾਂ ਵਿਚਾਰਾਂ ਤੇ ਜ਼ਰੂਰ ਵਿਚਾਰ ਕਰਨੀ ਬਣਦੀ ਹੈ। ਉਸ ਨੇ ਆਖਿਆ ਸੀਗਾ ਕਿ ਇਹ ਮੈਨੂੰ ਮਾਰ ਸਕਦੇ ਨੇ, ਲੇਕਿਨ ਮੇਰੇ ਵਿਚਾਰਾਂ ਨੂੰ ਇਹ ਕਦੇ ਨਹੀਂ ਮਾਰ ਸਕਣਗੇ। ਦੂਸਰੀ ਉਸ ਨੇ ਗੱਲ ਆਖੀ ਸੀਗੀ, ਕਹਿੰਦਾ ਮੈਨੂੰ ਕੈਦ ਕਰ ਸਕਦੇ ਨੇ, ਕਹਿੰਦਾ ਮੇਰੇ ਦਿਮਾਗ ਨੂੰ ਕੈਦ ਕਿੱਥੋਂ ਕਰਨਗੇ। ਕਹਿੰਦਾ ਇਹ ਇਹੋ ਜਿਹੇ ਉਸ ਦੇ ਵਿਚਾਰ ਸੀਗੇ। ਕੀ ਆਪਾਂ ਉਹਨਾਂ ਵਿਚਾਰਾਂ ਨਾਲ ਸਹਿਮਤ ਹਾਂ? ਜੇ ਤੁਸੀਂ ਸਹਿਮਤ ਹੋ ਤਾਂ ਮੇਰੇ ਨਾਅਰੇ ਦਾ ਜਵਾਬ ਠੋਕ ਕੇ ਦੇਣਾ ਹੈ। ਇਨਕਲਾਬ, ਇਨਕਲਾਬ, ਸਾਮਰਾਜਵਾਦ, ਸਾਮਰਾਜਵਾਦ।
ਇੱਕ ਗੱਲ ਜਿਹੜੀ ਉਸਨੇ, ਸਿਰਫ ਉਸ ਦੇ ਮੈਂ ਵਿਚਾਰਾਂ ਦੇ ਹਿੰਟ ਕੱਢੇ ਨੇ ਜਿਹੜੇ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਿਹਾ। ਇਹ ਗੱਲ ਜਿਹੜੀ ਮੈਂ ਦਮ ਵਾਲੀ ਕੀਤੀ ਹੈ, ਉਸ ਦੇ ਉੱਤੇ ਇੱਕ ਉਸਨੇ ਸ਼ੇਅਰ ਗਾਉਂਦਾ ਹੁੰਦਾ ਸੀ, "सरफरोशी की तमन्ना आज हमारे दिल में है, देखना है ज़ोर कितना बाज़ुए कातिल में।" ਕੀ ਇਹ ਆਪਣੇ 'ਚ ਹੈ ਵੀ ਦੁਸ਼ਮਣ ਨੂੰ ਆਖਦਾ ਹੈ, ਵੇਖ ਕਤਲ ਕਰਨ ਆਇਆ ਤੂੰ, ਵੇਖਣਾ ਹੈ ਤੇਰੇ ਬਾਜੂਆਂ ਦੇ ਵਿੱਚ ਜ਼ੋਰ ਕਿੰਨਾ ਹੈ। ਉਹ ਉਸ ਦੇ ਵਿਚਾਰ ਸੀਗੇ। ਮੈਂ ਸਿਰਫ ਵਿਚਾਰਾਂ ਦੀ ਗੱਲ ਕਰਾਂਗਾ ਤੁਹਾਡੇ ਨਾਲ ਅੱਜ। ਇੱਕ ਉਸ ਦਾ ਵਿਚਾਰ ਇਹ ਸੀਗੀ ਕਿ ਆਪਣਾ ਜੀਵਨ ਸਫਲ ਤਾਂ ਹੋ ਸਕਦਾ ਹੈ ਜੇ ਨਿਰਛਲ ਹੋ ਕੇ, ਨਿਸ਼ਕਾਮ ਸੇਵਾ ਹੋ ਕੇ, ਤਿਆਗ ਕਰਨ ਦਾ ਤੁਹਾਡੇ ਵਿੱਚ ਮਾਦਾ ਹੈ। ਆਪਣੇ ਜੀਵਨ ਨੂੰ ਨਿਸ਼ਕਾਮ ਤੌਰ ਤੇ ਜਿਹੜਾ ਲਕਸ਼ ਤੈਅ ਕੀਤਾ ਤੁਸੀਂ, ਉਹਦੇ ਤੇ ਅੜ ਜਾਓ ਤੁਸੀਂ, ਔਰ ਆਪਣੀ ਜ਼ਿੰਦਗੀ ਦਾ ਨਿਸ਼ਾਨਾ ਉਸ ਨੂੰ ਜੇ ਤੁਸੀਂ ਬਣਾ ਲੈਂਦੇ ਹੋ ਤਾਂ ਡੈਫੀਨੇਟਲੀ ਉਸ ਲਕਸ਼ ਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ। ਇੱਕ ਉਸ ਨੇ ਗੱਲ ਹੋਰ ਆਖੀ ਸੀ, ਇੰਨਾ ਉਹ ਆਪਣੇ ਇਰਾਦਿਆਂ ਤੇ ਦ੍ਰਿੜ ਸੀਗਾ, ਕਹਿੰਦਾ, "इस कदर वाकिफ़ है मेरी कलम मेरे जज्बातों से कि मैं इश्क भी लिखता हूँ तो इनकलाब लिखा जाता है।" ਭਾਵ ਉਹ ਆਪਣੇ ਆਪ 'ਚ ਇੰਨਾ ਸਮਰਪਿਤ ਸੀਗਾ, ਇੰਨੀ ਉਸ ਦੀ ਸੋਚ ਵਧੀਆ ਸੀਗੀ ਕਿ ਉਹ ਮਤਲਬ ਇਨਕਲਾਬ ਲਿਆਉਣ ਵਾਸਤੇ ਇੰਨਾ ਤਹੱਈਆ ਕਰੀ ਬੈਠਾ ਸੀ। ਅੱਜ ਫੇਰ ਕਾਰਪੋਰੇਟ ਦੀ ਗੁਲਾਮੀ ਹੈ ਜਿਹੜੀ ਵੱਧ ਰਹੀ ਹੈ, ਔਰ ਵੱਧ ਹੀ ਨਹੀਂ ਰਹੀ, ਉਹਨਾਂ ਦੇ ਮਨਸੂਬੇ ਇਸ ਤੋਂ ਵੀ ਉੱਤੇ ਨੇ। ਔਰ ਇਹ ਗੱਲ ਸੁਣਨ ਵਾਲੀ ਹੈ ਤੁਹਾਡੇ ਜੀ। ਉਹਨਾਂ ਨੇ ਹਾਲਾਤ ਵਰਲਡ ਦੇ ਵਿੱਚ ਕਾਰਪੋਰੇਟਾਂ ਨੇ ਇਹੋ ਜਿਹੇ ਬਣਾ ਦਿੱਤੇ ਹੋਏ ਨੇ ਕਿ ਉਹਨਾਂ ਦੇ ਵਿੱਚ ਪਾੜਾ ਜਿਹੜਾ ਹੈ, ਗਰੀਬਾਂ ਤੇ ਅਮੀਰਾਂ ਦੇ ਵਿੱਚ ਪਾੜਾ ਜਿਹੜਾ ਹੈ ਵੱਧਦਾ ਹੀ ਜਾ ਰਿਹਾ, ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਗਰੀਬ ਨੂੰ ਭੁੱਖਿਆਂ ਮਾਰਨ ਤੇ ਉਹ ਨਿਸ਼ਚਾ ਕੀਤਾ ਹੋਇਆ ਉਹਨਾਂ ਨੇ। ਕਿਤੇ ਜੰਗ ਨਾਲ ਮਾਰਦੇ ਨੇ, ਕਿਤੇ ਭੁੱਖ ਨਾਲ ਮਾਰਦੇ ਨੇ, ਕਿਤੇ ਟੈਕਸ ਲਾ ਕੇ ਮਾਰਦੇ ਨੇ। ਟਰੰਪ ਨੇ ਵੇਖਿਆ ਹੀ ਹੈ ਵੀ ਹੁਣ ਕਹਿੰਦਾ ਵੀ ਮੈਂ ਸਾਰੀ ਦੁਨੀਆ ਤੇ ਟੈਕਸ ਲਾਊਂਗਾ। ਭਾਵ ਮਤਲਬ ਕੀ ਹੈ ਇਹਦਾ? ਮਤਲਬ ਇੱਕੋ ਹੀ ਹੈ ਇਸ ਦਾ ਕਿ ਦੁਨੀਆ ਦੀ ਆਬਾਦੀ ਅਸੀਂ ਘੱਟ ਕਰਨੀ ਹੈ ਔਰ ਸਿਰਫ ਸਾਡੇ ਕਾਰਪੋਰੇਟ ਦੇ ਹੀ ਹੋਣਗੇ ਬੰਦੇ, ਬਾਕੀ ਤਾਂ ਸਾਰੀਆਂ ਭੇਡਾਂ ਬੱਕਰੀਆਂ ਹੋਣਗੀਆਂ, ਜਿੱਧਰ ਨੂੰ ਧੱਕਿਆ ਉੱਧਰ ਨੂੰ ਉੱਠ ਜਾਇਆ ਕਰਨਗੀਆਂ।
ਲੇਕਿਨ ਇਸ ਵਾਸਤੇ ਤੁਹਾਨੂੰ ਇੱਕ ਬਹੁਤ ਵੱਡੀ ਮੈਂ ਗੱਲ ਕਹਿਣ ਜਾ ਰਿਹਾ ਕਿ ਜੇ ਆਪਾਂ ਨੇ ਉਸ ਲੜਾਈ ਦੇ ਵਿੱਚ ਸਫਲ ਹੋਣਾ ਹੈ ਤਾਂ ਭਾਰਤ ਦੀ, ਪੰਜਾਬ ਦੀ ਪੜ੍ਹਾਈ ਹੈ ਜਿਹੜੀ, ਉਸ ਦੀ ਮਾਤ ਭਾਸ਼ਾ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਨਹੀਂ ਤਾਂ ਆਪਾਂ ਗੁਲਾਮ ਤਾਂ ਹੈ ਹੀ ਆ ਉਹਨਾਂ ਦੇ। ਅੱਜ ਆਪਾਂ ਅੰਗਰੇਜ਼ੀ ਦੇ ਗੁਲਾਮ ਆ। ਦੇਸ਼ ਦੇ ਜਿੰਨੇ ਵੀ, ਦੁਨੀਆ ਦੇ ਜਿੰਨੇ ਵੀ ਦੇਸ਼ ਨੇ ਜਿਨ੍ਹਾਂ ਨੇ ਤਰੱਕੀ ਕੀਤੀ ਹੈ, ਉਹਨਾਂ ਨੇ ਪੜ੍ਹਾਈ ਆਪਣੀ ਮਾਤ ਭਾਸ਼ਾ ਦੇ ਵਿੱਚ ਕੀਤੀ ਹੈ। ਚਾਈਨਾ ਵੇਖ ਲਓ, ਰਸ਼ੀਆ ਵੇਖ ਲਓ, ਜਾਪਾਨ ਵੇਖ ਲਓ, ਫਰਾਂਸ ਵੇਖ ਲਓ, ਇੰਗਲੈਂਡ ਵੇਖ ਲਓ, ਅਮਰੀਕਾ ਵੇਖ ਲਓ, ਸਾਰਿਆਂ ਨੇ ਪੜ੍ਹਾਈ ਆਪਣੀ ਭਾਸ਼ਾ 'ਚ ਕੀਤੀ ਹੈ। ਲੇਕਿਨ ਇੱਥੇ ਆਪਾਂ ਕਿਉਂਕਿ ਦੋ ਸੌ ਸਾਲ ਦੀ ਗੁਲਾਮੀ ਅਜੇ ਵੀ ਸਾਡੇ ਨੇਤਾਵਾਂ ਦੇ ਮਨਾਂ 'ਚੋਂ ਨਹੀਂ ਗਈ ਹੈਗੀ, ਇਸ ਕਰਕੇ ਇਹ ਮੇਰੀ ਮੰਗ ਹੈ, ਜਥੇਬੰਦੀ ਨੂੰ ਮੰਗ ਹੈ, ਇਹ ਸਾਰਿਆਂ ਦੀ ਤੁਹਾਡੀ ਮੰਗ ਹੋਣੀ ਚਾਹੀਦੀ ਹੈ ਕਿ ਆਪਣੇ ਪੰਜਾਬ ਦੀ ਪੜ੍ਹਾਈ ਸਾਡੀ ਮਾਤ ਭਾਸ਼ਾ ਵਿੱਚ ਹੋਣੀ ਚਾਹੀਦੀ ਹੈ। ਜੇ ਸਹਿਮਤ ਹੋ ਇਸ ਵਾਸਤੇ ਤਾਂ ਇੱਕ ਨਾਰਾ ਜ਼ੋਰ ਦੀ, ਇਨਕਲਾਬ, ਇਨਕਲਾਬ, ਸਾਮਰਾਜਵਾਦ, ਸਾਮਰਾਜਵਾਦ। ਬਹੁਤ ਬਹੁਤ ਮਿਹਰਬਾਨੀ।
ਇਹ ਸਨ ਜੀ ਲੈਕਚਰਰ ਹਰਜੀਤ ਸਿੰਘ ਜੀ। ਇੱਕ।